ਜਦੋਂ ਚੰਡੀਗੜ੍ਹ ਦੀ ਜਨਤਾ ਦੇ ਕੰਮ ਨਹੀਂ ਹੋਣਗੇ, ਚੰਡੀਗੜ੍ਹ ਦੀ ਜਨਤਾ ਤਰਸਤ ਹੈ, ਲੋਕਾਂ ਦੇ ਕੰਮ ਨਹੀਂ ਹੋ ਰਹੇ, ਜਿਹੜੇ ਐਡਮਿਨ ਅਪਰੂਵਲ ਹੈ ਏਜੰਡਿਆਂ ਦੀ ਉਹ ਨਹੀਂ ਮਿਲ ਰਹੀ। ਜਿਹੜੇ ਪਿਛਲੇ 6 ਮਹੀਨੇ 'ਚ ਏਜੰਡੇ ਪਾਸ ਹੋਏ ਆ, ਮੈਨੂੰ ਇੱਕ ਵੀ ਕੰਮ ਦਿਖਾ ਦਿਓ ਚੰਡੀਗੜ੍ਹ 'ਚੋਂ ਕੰਮ ਹੋਇਆ ਹੋਵੇ, ਮੈਂ ਮੰਨ ਜੂਗਾ। ਇੱਥੇ ਦਿਖਾ ਰਿਹਾ ਜੀ ਅਸੀਂ ਬੜੇ ਏਜੰਡੇ ਪਾਸ ਕਰਨੇ, ਕੋਈ ਪੁੱਛੇ ਵੀ ਜਿਹੜੇ ਪਿਛਲੇ 6 ਮਹੀਨੇ ਏਜੰਡੇ ਪਾਸ ਹੋਏ ਸੀ ਉਹਨਾਂ ਦਾ ਸਟੇਟਸ ਦੱਸੋ। ਜਦੋਂ ਮੈਂ ਸਟੇਟਸ ਪੁੱਛਿਆ ਤੇ ਕਿਹਾ ਜੀ ਅਸੀਂ ਅਗਲੀ ਮੀਟਿੰਗ ਦੱਸਾਂਗੇ।
ਦੇਖੀਏ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਕੰਮ ਨਹੀਂ ਹੋ ਰਹੇ, ਕੰਮ ਇਕੱਲੇ ਤੁਹਾਡੇ ਦੇ ਤਾਂ ਨਹੀਂ ਹੈਗੇ, ਸ਼ਹਿਰ ਦੇ ਲੋਕ ਤਾਂ ਸਾਂਝੇ ਨੇਗੇ।
ਸ਼ਹਿਰ ਦਾ ਇੱਕ ਵੀ ਪਾਰਸ਼ਦ ਦੱਸ ਦੇ।
ਮੈਂ ਉਹੀ ਗੱਲ ਕਹਿ ਰਿਹਾ, ਫਿਰ ਵਿਰੋਧੀ ਧਿਰ ਆਖਰਕਾਰ ਤੁਹਾਡੇ ਨਾਲ ਖੜਨ ਦੀ ਜਗ੍ਹਾ ਤੇ ਉਲਝਦੀ ਕਿਉਂ ਹੈ?
ਦੇਖੋ, ਸੱਤਾ ਦਲ ਹੈ ਜਿਹੜਾ ਅੱਜ ਦੀ ਡੇਟ 'ਚ ਉਹ ਆਪਣੇ ਨੰਬਰ ਬਣਾਉਣ 'ਚ ਲੱਗਿਆ। ਮੈਂ ਕਿਹਾ ਮੈਂ ਤਾਂ ਘੱਟ ਕਰਾਇਆ ਰੇਟ, ਤੁਸੀਂ ਤਾਂ ਲੋਕਾਂ ਨੂੰ ਫ੍ਰੀ ਪਾਣੀ ਦੇਣ ਨੂੰ ਫਿਰਦੇ ਹੋ। ਤੁਹਾਡੇ ਕੋਲ ਦਵੰਨੀ ਹੈ ਨਹੀਂ, ਰੋਟੀ ਖਾਣ ਨੂੰ ਪੈਸੇ ਨਹੀਂ ਕਾਰਪੋਰੇਸ਼ਨ ਕੋਲ, ਤੇ ਫ੍ਰੀ ਪਾਣੀ ਦੇਣ ਦੀ ਗੱਲ ਕਰਦੇ ਆ, ਫ੍ਰੀ ਬਿਜਲੀ ਦੇਣ ਦੀ ਗੱਲ ਕਰਦੇ ਆ। ਤੁਸੀਂ ਕੁਝ ਕਰਦੇ ਨਹੀਂ, ਨਿਕੰਮੇ ਦੀ ਤਰ੍ਹਾਂ ਕਾਰਪੋਰੇਸ਼ਨ 'ਚ ਪਏ ਰਹਿੰਦੇ ਹੋ। ਤੁਹਾਡੇ ਆਪਣੇ ਪਾਰਸ਼ਦ ਤੁਹਾਡੇ ਨਾਲ ਨਹੀਂ, ਉਹ ਸਰੇਆਮ ਮੀਟਿੰਗਾਂ ਦੇ ਵਿੱਚ ਤੁਹਾਡੇ ਪਾਰਸ਼ਦ ਕਹਿੰਦੇ ਆ ਕਿ ਬੀਜੇਪੀ ਦੇ ਰਾਜ 'ਚ ਜ਼ਿਆਦਾ ਕੰਮ ਹੁੰਦੇ ਸੀ, ਹੁਣ ਕੰਮ ਨਹੀਂ ਹੁੰਦਾ। ਲਾਡੀ ਜੀ ਨੇ ਕਿਹਾ, ਯਾਦਵ ਨੇ ਕਿਹਾ ਪਿਛਲੀ 2-3 ਮੀਟਿੰਗਾਂ 'ਚ ਕਿ ਹੁਣ ਕੰਮ ਨਹੀਂ ਹੁੰਦੇ ਆਮ ਆਦਮੀ ਪਾਰਟੀ ਦੇ ਮੇਅਰ ਦੇ ਹੁੰਦੇ। ਇੱਕ ਸਥਿਤੀ ਆਉਣੇ ਵਾਲੀ ਹੈ ਕਿ ਚੰਡੀਗੜ੍ਹ ਦੀ ਜਨਤਾ ਬਹੁਤ ਜਲਦੀ ਇੱਕ ਭਾਰੇ ਇਕੱਠ 'ਚ ਇਕੱਠੇ ਹੋ ਕੇ ਇੱਥੇ ਆਏਗੀ ਤੇ ਤਾਲਾ ਲਾਏਗੀ ਐਮਸੀ ਨੂੰ। ਮੈਂ ਤੁਹਾਨੂੰ ਦੱਸ ਰਿਹਾ, ਇਹ ਸਥਿਤੀ ਆਉਣੇ ਵਾਲੀ ਹੈ।
ਸਤਿ ਸ਼੍ਰੀ ਅਕਾਲ। ਐਮਸੀ ਹਾਊਸ ਦੀ ਮੀਟਿੰਗ ਦੇ ਵਿੱਚ ਦੇਖਿਆ ਹੰਗਾਮਾ ਖੂਬ ਹੋਇਆ, ਆਖਰਕਾਰ ਲੌਕ ਵੀ ਫੜਾਇਆ ਜਿਹੜੇ ਐਮਸੀਆਂ ਨੇ ਕਿ ਜਦੋਂ ਗੱਲ ਨਹੀਂ ਸੁਣਨੀ ਤੇ ਕੰਮ ਹੋਣਾ ਨਹੀਂ ਹੈਗਾ ਤਾਂ ਇਹਨੂੰ ਜਿੰਦਾ ਲਾ ਦਿਓ ਤੁਸੀਂ। ਇਹ ਸਭ ਦੇ ਵਿੱਚ ਇਹ ਦੇਖਿਆ ਜਾਵੇ ਸਭ ਤੋਂ ਜੇ ਕਹੀਏ ਦੋਨੇ ਤਰ੍ਹਾਂ ਦੇ ਵੱਲੋਂ, ਇੱਕ ਪਾਸੇ ਪ੍ਰੇਮਲਤਾ, ਦੂਜੇ ਪਾਸੇ ਕੰਵਰ ਰਾਣਾ ਨੇ ਸਾਡੇ ਨਾਲ, ਇਹਨਾਂ ਨੇ ਬਹੁਤ ਇਸ ਚੀਜ਼ ਨੂੰ ਲੈ ਕੇ ਰੌਲਾ ਪਾਇਆ ਵੀ ਜਦੋਂ ਅਸੀਂ ਏਜੰਡੇ ਪਾਸ ਕਰ ਕਰ ਭੇਜੀ ਜਾਂਦੇ ਹਾਂ, ਅਪਰੂਵਲਾਂ ਹੋ ਨਹੀਂ ਰਹੀਆਂ ਤੇ ਕੰਮ ਫਿਰ ਹੋਊਗਾ ਕਿਵੇਂ? ਕੰਵਰ, ਤੁਸੀਂ ਇਸ ਗੱਲ ਨੂੰ ਲੈ ਕੇ, ਕਿਉਂਕਿ ਵੈਸੇ ਤਾਂ ਤੁਹਾਡੇ ਤਾਂ ਸਾਰੇ ਨਾਰਾਜ਼ ਰਹਿੰਦੇ, ਕਹਿੰਦੇ ਕੰਵਰ ਰੌਲਾ ਬਹੁਤ ਪਾਉਂਦਾ ਹੈਗਾ, ਕੀ ਕੰਮ ਸੱਚੀਓ ਹੋ ਨਹੀਂ ਰਹੇ ਹੈਗੇ? ਫਿਰ ਉਰੇ ਏਜੰਡੇ ਜਦ ਪਾਸ ਹੋ ਰਹੇ ਨੇ ਫਿਰ ਉਹ ਕਿਉਂ ਨਹੀਂ ਹੁੰਦੇ ਹੈਗੇ?
ਮੇਰਾ ਰੌਲਾ ਪਾਉਣਾ ਬਿਲਕੁਲ ਠੀਕ ਹੈ। ਜਦੋਂ ਚੰਡੀਗੜ੍ਹ ਦੀ ਜਨਤਾ ਦੇ ਕੰਮ ਨਹੀਂ ਹੋਣਗੇ, ਚੰਡੀਗੜ੍ਹ ਦੀ ਜਨਤਾ ਤਰਸਤ ਹੈ, ਲੋਕਾਂ ਦੇ ਕੰਮ ਨਹੀਂ ਹੋ ਰਹੇ, ਜਿਹੜੇ ਐਡਮਿਨ ਅਪਰੂਵਲ ਹੈ ਏਜੰਡਿਆਂ ਦੀ ਉਹ ਨਹੀਂ ਮਿਲ ਰਹੀ। ਜਦੋਂ ਮੈਂ ਤੁਹਾਨੂੰ ਥੋੜ੍ਹਾ ਦੱਸਦਾ, ਜਦੋਂ ਐਡਮਿਨ ਅਪਰੂਵਲ ਕਿਸੇ ਕੰਮ ਦੀ ਨਹੀਂ ਹੁੰਦੀ ਤਾਂ ਉਹ ਸਮਝ ਲਓ ਇੱਕ ਫਾਈਲ 'ਚ ਪਿਆ ਦਫ਼ਤਰ 'ਚ, ਉਹ 'ਤੇ ਕੋਈ ਕਾਰਵਾਈ ਨਹੀਂ ਹੋ ਰਹੀ, ਡਿਟੇਲ ਐਸਟੀਮੇਟ ਨਹੀਂ ਬਣ ਰਿਹਾ, ਡੀਐਨਏਟੀ ਨਹੀਂ ਬਣ ਰਹੀ, ਟੈਂਡਰ ਨਹੀਂ ਲੱਗ ਰਿਹਾ। ਇਹ ਵੀ 6 ਮਹੀਨੇ ਦਾ ਪ੍ਰੋਸੈਸ ਹੈ। ਜਦ ਐਡਮਿਨ ਅਪਰੂਵਲ ਮਿਲੇਗੀ ਉਸ ਤੋਂ ਬਾਅਦ ਵੀ 6 ਮਹੀਨੇ ਦਾ ਪ੍ਰੋਸੈਸ ਹੁੰਦਾ ਕੰਮ 'ਚ, 6 ਤੋਂ 7 ਮਹੀਨੇ ਲੱਗ ਜਾਂਦੇ ਆ ਬੜੇ ਕੰਮਾਂ 'ਚ।
ਪਰ ਉਰੇ ਜਦੋਂ ਪਾਸ ਕਰਤਾ ਲੋਕਾਂ ਨੂੰ ਲੱਗਦਾ ਵੀ ਇਹ ਤਾਂ ਹੋ ਗਿਆ।
ਨਹੀਂ, ਇੱਦਾਂ ਨਹੀਂ ਹੁੰਦਾ ਜੀ। ਉੱਥੋਂ ਪਾਸ ਹੋ ਗਿਆ ਤਾਂ ਪਿਛਲੇ 6-7 ਮਹੀਨੇ 'ਚ ਇੰਨੇ ਏਜੰਡੇ ਪਾਸ ਹੋਏ ਆ। ਤੁਸੀਂ ਦੱਸੋ ਮੈਨੂੰ ਧਰਾਤਲ 'ਤੇ ਕਿਹੜਾ ਏਜੰਡਾ ਹੈ? ਜਿਹੜੇ ਪਿਛਲੇ 6 ਮਹੀਨੇ 'ਚ ਏਜੰਡੇ ਪਾਸ ਹੋਏ ਆ, ਮੈਨੂੰ ਇੱਕ ਵੀ ਕੰਮ ਦਿਖਾ ਦਿਓ ਚੰਡੀਗੜ੍ਹ 'ਚੋਂ ਕੰਮ ਹੋਇਆ ਹੋਵੇ, ਮੈਂ ਮੰਨ ਜੂਗਾ। ਅੱਜ ਇਹ ਸਿਰਫ ਇੱਕ ਦੌੜ ਚੱਲ ਰਹੀ ਹੈ ਚੰਡੀਗੜ੍ਹ ਦੇ ਲੋਕਾਂ ਨੂੰ ਬੇਵਕੂਫ ਬਣਾਉਣ ਦੀ, ਜੋ ਆਮ ਆਦਮੀ ਪਾਰਟੀ ਦੇ ਕਾਂਗਰਸ ਦੇ ਲੋਕ ਕਰ ਰਹੇ ਹੈ। ਇੱਥੇ ਦਿਖਾ ਰਹੇ ਜੀ ਅਸੀਂ ਬੜੇ ਏਜੰਡੇ ਪਾਸ ਕਰਨੇ, ਕੋਈ ਪੁੱਛੇ ਵੀ ਜਿਹੜੇ ਪਿਛਲੇ 6 ਮਹੀਨੇ ਏਜੰਡੇ ਪਾਸ ਹੋਏ ਸੀ ਉਹਨਾਂ ਦਾ ਸਟੇਟਸ ਦੱਸੋ। ਜਦੋਂ ਮੈਂ ਸਟੇਟਸ ਪੁੱਛਿਆ ਤੇ ਕਿਹਾ ਜੀ ਅਸੀਂ ਅਗਲੀ ਮੀਟਿੰਗ ਦੱਸਾਂਗੇ। ਅਗਲੀ ਮੀਟਿੰਗ 'ਚ ਵੀ ਜੇ ਇਹੀ ਦੱਸਣਾ ਕਿ ਅਵੇਲੇਬਿਲਟੀ ਆਫ ਫੰਡਸ ਨਹੀਂ ਹੈ, ਤਾਂ ਅਗਲੀ ਮੀਟਿੰਗ ਦਾ ਲੌਜਿਕ ਕੀ ਹੈ?
ਤਾਂ ਤੁਹਾਨੂੰ ਕਹਤਾ, ਕਹਿੰਦੇ ਭਵਿੱਖਬਾਣੀ ਤੁਸੀਂ ਕਰ ਸਕਦੇ ਹੋ, ਮੈਂ ਨਹੀਂ ਕਰਦਾ।
ਮੈਂ ਭਵਿੱਖਬਾਣੀ ਇਸ ਲਈ ਕਰ ਰਿਹਾ ਕਿਉਂਕਿ ਮੈਂ ਪਿਛਲੇ 6 ਮਹੀਨਿਆਂ ਤੋਂ ਭਵਿੱਖਬਾਣੀ ਹੁੰਦੀ ਦੇਖੀ ਹੈ ਕਿ ਅਗਲੇ ਮਹੀਨੇ ਪੈਸੇ ਆਣਗੇ, ਅਗਲੇ ਮਹੀਨੇ ਆਣਗੇ। ਜਦੋਂ 6 ਮਹੀਨੇ 'ਚ ਭਵਿੱਖਬਾਣੀ ਇਹਨਾਂ ਦੀ ਸੱਚੀ ਨਹੀਂ ਹੋਈ, ਤਾਂ ਫਿਰ ਹੁਣ ਸਾਨੂੰ ਥੋੜੀ ਭਵਿੱਖਬਾਣੀ ਕਰਨੀ ਪਈ ਹੈ।
ਪਰ ਇਹ ਚ ਕੰਵਰ ਦੇਖੀਏ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਕੰਮ ਨਹੀਂ ਹੋ ਰਿਹਾ, ਕੰਮ ਇਕੱਲੇ ਤੁਹਾਡੇ ਦੇ ਤਾਂ ਨਹੀਂ ਹੈਗੇ, ਸ਼ਹਿਰ ਦੇ ਲੋਕ ਤਾਂ ਸਾਂਝੇ ਨੇਗੇ।
ਸ਼ਹਿਰ ਦਾ ਇੱਕ ਵੀ ਪਾਰਸ਼ਦ ਦੱਸ ਦੇ।
ਮੈਂ ਉਹੀ ਗੱਲ ਕਹਿ ਰਿਹਾ, ਫਿਰ ਵਿਰੋਧੀ ਧਿਰ ਆਖਰਕਾਰ ਤੁਹਾਡੇ ਨਾਲ ਖੜਨ ਦੀ ਜਗ੍ਹਾ ਤੇ ਉਲਝਦੀ ਕਿਉਂ ਹੈ?
ਦੇਖੋ, ਸੱਤਾ ਦਲ ਹੈ ਜਿਹੜਾ ਅੱਜ ਦੀ ਡੇਟ 'ਚ ਉਹ ਆਪਣੇ ਨੰਬਰ ਬਣਾਉਣ 'ਚ ਲੱਗਿਆ। ਇੱਕ ਪਾਸੇ ਤਾਂ ਕਹਿ ਰਹੀ ਸਾਡੇ ਕੋਲ, ਇੱਕ ਪਾਸੇ ਤਾਂ ਹੁਣ ਮੈਨੂੰ ਉਹਨਾਂ ਨੇ ਅੰਦਰ ਕਿਹਾ ਕਿ ਤੁਸੀਂ ਟੈਕਸੀ ਸਟੈਂਡ ਦੇ ਜਿਹੜੇ ਆਪਰੇਟਰ ਸੀ, ਟੈਕਸੀ ਸਟੈਂਡ ਵਾਲੇ ਸੀ, ਉਹਨਾਂ ਦੀ ਤੁਸੀਂ ਉਹਨਾਂ ਨੂੰ ਕਿਹਾ ਵੀ ਰੇਟ ਘੱਟ ਕਰੋ। ਮੈਂ ਜੋ ਜੈਨੂਅਨ ਰੇਟ ਸੀ ਉਹ ਘਟਾਏ ਆ। ਅਸੀਂ ਕਿਸੇ ਕਿਸੇ ਗਰੀਬ ਬੰਦੇ ਨਾਲ ਗਰੀਬ ਮਾਰ ਨਹੀਂ ਕਰਨਾ ਚਾਹੁੰਦੇ। ਮੈਂ ਕਿਹਾ ਮੈਂ ਤਾਂ ਘੱਟ ਕਰਾਇਆ ਰੇਟ, ਤੁਸੀਂ ਤਾਂ ਲੋਕਾਂ ਨੂੰ ਫ੍ਰੀ ਪਾਣੀ ਦੇਣ ਨੂੰ ਫਿਰਦੇ ਹੋ। ਤੁਹਾਡੇ ਕੋਲ ਦਵੰਨੀ ਹੈ ਨਹੀਂ, ਰੋਟੀ ਖਾਣ ਨੂੰ ਪੈਸੇ ਨਹੀਂ ਕਾਰਪੋਰੇਸ਼ਨ ਕੋਲ, ਤੇ ਫ੍ਰੀ ਪਾਣੀ ਦੇਣ ਦੀ ਗੱਲ ਕਰਦੇ ਆ, ਫ੍ਰੀ ਬਿਜਲੀ ਦੇਣ ਦੀ ਗੱਲ ਕਰਦੇ ਆ। ਦੇਖੋ, ਝੂਠੀਆਂ ਗੱਲਾਂ ਸੀ। ਝੂਠੀਆਂ ਗੱਲਾਂ ਬੋਲ ਕੇ ਚੰਡੀਗੜ੍ਹ ਦੀ ਜਨਤਾ ਦਾ ਮੂਰਖ ਬਣਾ ਕੇ ਇੱਕ ਇਲੈਕਸ਼ਨ ਤਾਂ ਜਿੱਤ ਲਿਆ, ਲੇਕਿਨ ਜਿਹੜਾ 2026 ਚ ਕਾਰਪੋਰੇਸ਼ਨ ਦਾ ਇਲੈਕਸ਼ਨ ਹੋਣਾ ਹੈ ਨਾ, ਇਹਨਾਂ ਨੂੰ ਲੋਕਾਂ ਨੇ ਕੁੱਟਣਾ ਹੈ। ਇਹ ਜਿਹੜੇ ਵਾਰਡ 'ਚ ਜਾਣਗੇ, ਪਿੰਡਾਂ ਦੇ ਲੋਕ ਇਹਨਾਂ ਨੂੰ ਕੁੱਟਣਗੇ। ਇਹ ਮੈਨੂੰ ਲੱਗਦਾ ਨਹੀਂ ਅਗਲੀ ਵਾਰ ਇਹਨਾਂ ਨੂੰ ਟਿਕਟਾਂ ਵੀ ਮਿਲਣੀਆਂ ਨੇ, ਪਾਰਟੀ ਦੇਣਗੇ ਨਹੀਂ।
ਦੇਖੋ, ਜਦੋਂ ਕੰਮ ਦੀ ਗੱਲ ਆਉਂਦੀ ਹੈ ਵੀ ਆਖਰ ਯਾਨੀ ਕਿ ਜਿਹੜਾ ਕੰਮ ਕਰਾਉਣਾ ਲੋਕਾਂ ਦਾ ਡਿਵੈਲਪਮੈਂਟ ਦਾ, ਉਹਦੇ ਵਿੱਚ ਤਾਂ ਸਾਰੇ ਐਮਸੀਆਂ ਨੂੰ ਲੋੜ ਹੈ, ਕਿਉਂਕਿ ਉਹਨਾਂ ਨੂੰ ਪਤਾ ਵੀ ਜਦ ਕੱਲ੍ਹ ਨੂੰ ਜਾਣਾ 5 ਸਾਲ ਬਾਅਦ ਤੁਸੀਂ, ਤਾਂ ਚਾਹੇ ਉਹ ਕਾਂਗਰਸ ਦਾ ਹੋਵੇ, ਚਾਹੇ ਬੀਜੇਪੀ ਦਾ, ਚਾਹੇ ਆਪ ਦਾ, ਉਹਨੂੰ ਦਿਖਾਉਣਾ ਪੈਣਾ। ਫਿਰ ਇਹ ਐਕਚੁਅਲ ਸਿਚੁਏਸ਼ਨ ਸਮਝ ਕੇ ਕੰਮ ਕਰਾਉਣ ਵਾਲੇ ਪਾਸੇ ਨੂੰ ਜ਼ੋਰ ਲਾ ਕੇ ਲੱਗਦਾ ਨਹੀਂ ਵੀ ਇਸ ਉਲਝਣ ਤਾਣੀਆਂ ਦੇ ਵਿੱਚ ਤਾਂ ਫਿਰ ਮੌਕਾ ਕਿਹਨੂੰ ਮਿਲ ਰਿਹਾ? ਅਫਸਰਸ਼ਾਹੀ ਨੂੰ ਜਿਹੜੀ ਜਾਂ ਕਹੀਏ ਕਿ ਐਡਮਿਨਿਸਟ੍ਰੇਸ਼ਨ ਨੂੰ, ਜਿਹੜੀ ਸ਼ਾਇਦ ਇਹ ਚੀਜ਼ਾਂ ਨੂੰ ਲੈ ਕੇ ਹੱਲ ਨਹੀਂ ਕੱਢਣਾ ਚਾਹੁੰਦੀ।
ਦੇਖੀਏ, ਅਫਸਰਸ਼ਾਹੀ ਆਪਣੀ ਜਗ੍ਹਾ ਕੰਮ ਕਰ ਰਹੀ ਹੈ। ਮੇਅਰ ਕਿਉਂ ਬਣਾਇਆ ਗਿਆ? ਮੇਅਰ ਦਾ ਕੰਮ ਹੈ ਸਾਰੇ ਅਫਸਰਾਂ ਨਾਲ ਕੋਆਰਡੀਨੇਸ਼ਨ ਕਰਨਾ, ਸਾਰੇ ਪਾਰਸ਼ਦਾਂ ਨਾਲ ਇਕੱਠਾ ਇੱਕ ਸਮਨਵੇ ਕਰਕੇ ਜਿਹੜੇ ਏਜੰਡੇ ਆਪਣੀ ਗੱਲ ਰੱਖਣੀ। ਜੇ ਕੋਈ ਪ੍ਰੋਬਲਮ ਆ ਰਹੀ ਹੈ ਕਿ ਪੈਸੇ ਦੀ ਕਮੀ ਹੈ, ਸਾਨੂੰ ਨਾਲ ਲਵੇ, ਅਸੀਂ ਜਾਣ ਲਈ ਤਿਆਰ ਹਾਂ। ਜੇ ਜਵਾਬ ਦਈਏ ਤਾਂ ਤਾਂ ਕਵੇ, ਲੈ ਕੇ ਚੱਲੇ। ਸਾਰੀ ਸਾਡੇ ਪਾਰਸ਼ਦ ਜਾਣਗੇ, ਆਮ ਆਦਮੀ ਕਾਂਗਰਸ ਦੇ ਜਾਣ, ਅਸੀਂ ਗੱਲ ਕਰਦੇ ਗਵਰਨਰ ਸਾਹਿਬ ਵੀ ਸਾਨੂੰ ਪੈਸਾ ਦਿਓ। ਤੁਸੀਂ ਕੁਝ ਕਰਦੇ ਨਹੀਂ, ਨਿਕੰਮੇ ਦੀ ਤਰ੍ਹਾਂ ਕਾਰਪੋਰੇਸ਼ਨ 'ਚ ਪਏ ਰਹਿੰਦੇ ਹੋ। ਤੁਹਾਡੇ ਆਪਣੇ ਪਾਰਸ਼ਦ ਤੁਹਾਡੇ ਨਾਲ ਨਹੀਂ, ਉਹ ਸਰੇਆਮ ਮੀਟਿੰਗਾਂ ਦੇ ਵਿੱਚ ਤੁਹਾਡੇ ਪਾਰਸ਼ਦ ਕਹਿੰਦੇ ਕਿ ਬੀਜੇਪੀ ਦੇ ਰਾਜ 'ਚ ਜ਼ਿਆਦਾ ਕੰਮ ਹੁੰਦੇ ਸੀ, ਹੁਣ ਕੰਮ ਨਹੀਂ ਹੁੰਦਾ। ਲਾਡੀ ਜੀ ਨੇ ਕਿਹਾ, ਯਾਦਵ ਨੇ ਕਿਹਾ ਪਿਛਲੀ 2-3 ਮੀਟਿੰਗਾਂ 'ਚ ਕਿ ਹੁਣ ਕੰਮ ਨਹੀਂ ਹੁੰਦੇ ਆਮ ਆਦਮੀ ਪਾਰਟੀ ਦੇ ਮੇਅਰ ਦੇ ਹੁੰਦੇ ਵੇ। ਤਾਂ ਦੇਖੋ, ਇਹਨਾਂ ਨੂੰ ਕਰਨਾ ਪਏਗਾ। ਜੇ ਤੁਸੀਂ ਸੱਤਾ ਦਲ ਹੈ, ਜੇ ਤੁਹਾਨੂੰ ਮੌਕਾ ਮਿਲਿਆ ਮੇਅਰ ਬਣਨ ਦਾ, ਚੰਡੀਗੜ੍ਹ ਜਨਤਾ ਨੇ ਦਿੱਤਾ ਹੈ, ਤਾਂ ਫਿਰ ਲੋਕਾਂ ਲਈ ਕੰਮ ਕਰੋ। ਹੁਣ ਬਹਾਨੇ ਕਿਉਂ ਕਰ ਰਹੇ ਹੋ? ਔਰ ਅਸੀਂ ਜਿਹੜੀ ਗੱਲ ਕੀਤੀ ਹੈ, ਅਸੀਂ ਕਿਹਾ ਕਿ ਜੇ ਤੁਹਾਡੇ ਕੋਲ ਚਲਾਉਣ ਲਈ ਪੈਸਾ ਨਹੀਂ ਹੈ, ਅਗਲੇ ਮਹੀਨੇ 2 ਮਹੀਨੇ 'ਚ ਐਜੀ ਸਥਿਤੀ ਆਣੀ ਹੈ ਕਿ ਕਾਰਪੋਰੇਸ਼ਨ ਦੇ EMPLOYE ਨੂੰ ਪੇਮੈਂਟ ਸੈਲਰੀ ਦੇਣ ਲਈ ਪੈਸੇ ਨਹੀਂ ਹੋਣੇ, ਠੇਕੇਦਾਰਾਂ ਨੂੰ ਜਿਹੜੇ ਕੰਮ ਕਰ ਰਹੇ ਆ ਵਾਰਡਾਂ 'ਚ ਉਹਨਾਂ ਨੂੰ ਦੇਣ ਲਈ ਪੈਸੇ ਹੈ ਨਹੀਂ, ਉਹ ਰੋਂਦੇ ਫਿਰਦੇ ਆ। ਇੱਕ ਸਥਿਤੀ ਆਣੇ ਵਾਲੀ ਹੈ ਕਿ ਚੰਡੀਗੜ੍ਹ ਦੀ ਜਨਤਾ ਬਹੁਤ ਜਲਦੀ ਇੱਕ ਭਾਰੇ ਇਕੱਠ 'ਚ ਇਕੱਠੇ ਹੋ ਕੇ ਇੱਥੇ ਆਏਗੀ ਤੇ ਤਾਲਾ ਲਾਏਗੀ ਐਮਸੀ ਨੂੰ। ਮੈਂ ਤੁਹਾਨੂੰ ਦੱਸ ਰਿਹਾ, ਇਹ ਸਥਿਤੀ ਆਣੇ ਵਾਲੀ ਹੈ। ਅਸੀਂ ਤਾਂ ਫੜਾਇਆ, ਅਸੀਂ ਤਾਂ ਆਪਣਾ ਜਿਹੜਾ ਸੱਤਾ ਦਲ ਦਾ ਰੋਲ ਹੈ ਪਲੇ ਕੀਤਾ। ਜਿਹੜੀ ਗੱਲ ਸੱਚੀ ਹੈ ਉਹ ਬੋਲਾਂਗੇ। ਜਿੱਥੇ ਮੇਅਰ ਚੰਗਾ ਕੰਮ ਕਰੂਗਾ ਉਹਦੀ ਤਾਰੀਫ ਵੀ ਕਰਾਂਗੇ ਠੋਕ ਕੇ।
ਕੋਈ ਚੱਕਰ ਨਹੀਂ, ਲੇਕਿਨ ਜੇ ਗਲਤ ਕੰਮ ਕਰੂਗਾ ਤਾਂ ਵਿਰੋਧ ਕਰਾਂਗੇ ਔਰ ਜੇ ਸੜਕਾਂ ਤੇ ਉਤਰਨਾ ਪਿਆ ਤਾਂ ਉਹ ਵੀ ਉਤਰਾਂਗੇ।
ਖੈਰ, ਬੀਜੇਪੀ ਦਾ ਸਪਸ਼ਟ ਰੂਪ ਚ ਕਹਿਣਾ ਹੈ ਜਾਂ ਕਹੀਏ ਕਿ ਕੰਵਰ ਹੋਰਾਂ ਦਾ ਕਹਿਣਾ ਹੈ ਵੀ ਇਹ ਤੇ ਗੱਲ ਬੀਜੇਪੀ, ਆਪ ਜਾਂ ਕਾਂਗਰਸ ਦੀ ਨਹੀਂ, ਗੱਲ ਹੈਗੀ ਆ ਲੋਕਾਂ ਦੀ, ਕਿਉਂਕਿ ਕੰਮ ਇਕੱਲੇ ਸਾਡੇ ਵਾਸਤੇ ਨਹੀਂ ਹੋਣਾ, ਸਾਰਿਆਂ ਵਾਸਤੇ ਹੋਣਾ ਹੈ। ਤੇ ਆਖਰ ਸਿਚੁਏਸ਼ਨ ਇਹੋ ਜਿਹੀ ਹੀ ਜਿਹੜੀ ਪੈਦਾ ਹੋਈ ਪਈ ਆ, ਉਹ ਕਹਿੰਦੇ ਕਿ ਜਿੰਦਾ ਬਾਅਦ ਚ ਤਾਂ ਲੱਗੂਗਾ, ਅਸੀਂ ਪਹਿਲਾਂ ਇਸ ਲਈ ਫੜਾਇਆ ਸਿੰਬੋਲਿਕ ਤੌਰ ਤੇ ਤਾਂ ਕਿ ਜਾਗਿਆ ਜਾਵੇ। ਹੁਣ ਗੱਲ ਹੈ ਇਹ ਸਾਰੀ ਚੀਜ਼ਾਂ ਨੂੰ ਲੈ ਕੇ ਕਿ ਇਸ ਪੂਰੇ ਮਸਲੇ ਦਾ ਹੱਲ ਨਿਕਲਦਾ ਕੀ ਹੈ। ਸੀਨੀਅਰ ਵੀਡੀਓ ਜਰਨਲਿਸਟ ਮਿੰਤੇਜ ਦੇ ਨਾਲ ਸੁਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।